TV 84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਦੇ ਗੱਲ ਕੀਤੀ ਜਾਵੇ ਤਾਂ ਜਦੋਂ ਗੁਰੂ ਘਰ ਦੇ ਨਿਜ਼ਾਮ ਨੂੰ ਲੈ ਕੇ ਜ਼ਿਕਰ ਹੁੰਦਾ ਹੈ ਤਾਂ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਚਰਚਾ ਦੇ ਵਿੱਚ ਆਉਂਦੀਆਂ ਨੇ। ਖਾਸ ਕਰ ਗੁਰਦੁਆਰਾ ਸਾਹਿਬ ਦੇ ਨਿਜ਼ਾਮ ਦੇ ਵਿੱਚ ਸੇਵਾਵਾਂ ਨਿਭਾਉਣ ਵਾਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਜ਼ਿਕਰ ਛਿੜਦਾ ਏ ਤੇ ਅਜਿਹਾ ਇੱਕ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦਾ ਗੁਰੂ ਘਰ ਹੈ ਨਵਾਂ ਗਾਉਂ ਦਾ, ਜਿੱਥੇ ਪ੍ਰਧਾਨਗੀ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਆਪਸੀ ਤਕਰਾਰ ਚੱਲਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ 145 ਦੀ ਧਾਰਾ ਦੇ ਤਹਿਤ ਜਿਹੜਾ ਗੁਰਦੁਆਰਾ ਸਾਹਿਬ ਦੀ ਗੋਲਕ ਹੈ ਉਸ ਨੂੰ ਆਪਣੇ ਅੰਡਰ ਕਰ ਲਿਆ ਜਾਂਦਾ ਹੈ। ਫਿਰ ਬਹੁਤ ਸਾਰੇ ਵੱਡੇ ਸਵਾਲ ਨੇ ਕਿ ਜੇ ਪ੍ਰਧਾਨਗੀ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿਚਾਲੇ ਤਕਰਾਰ ਹੁੰਦਾ ਹੈ ਤੇ ਫਿਰ ਗੁਰਦੁਆਰਾ ਸਾਹਿਬ ਦਾ ਜਿਹੜਾ ਸਮੁੱਚਾ ਕਾਰਜਕਾਲ ਹੈ ਉਹਦੀ ਸੰਪੂਰਨਤਾ ਹੀ ਕਿਸ ਤਰੀਕੇ ਦੀ ਹੋਵੇਗੀ। ਇਸੇ ਨੂੰ ਲੈ ਕੇ ਇੱਕ ਧਿਰ ਸਤਨਾਮ ਸਿੰਘ, ਜਿਹੜੇ ਕਿ ਸੰਗਤ ਵੱਲੋਂ ਕਿਤੇ ਨਾ ਕਿਤੇ ਇਹ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਇਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ ਹੈ ਬਤੌਰ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਨੂੰ ਲੈ ਕੇ, ਤੇ ਸਾਡੇ ਨਾਲ ਸਤਨਾਮ ਸਿੰਘ ਹਾਜ਼ਰ ਹੈ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਨਾਮ ਸਿੰਘ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਗੁਰਦੁਆਰਾ ਸਾਹਿਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਏ, ਪਰ ਅਜਿਹੇ ਹਾਲਾਤ ਕਿਉਂ ਪੈਦਾ ਹੋਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਤਕਰਾਰ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗੁਰੂ ਦਾ ਮੂੰਹ ਗੋਲਕ ਨੂੰ ਕਿਹਾ ਜਾਂਦਾ ਤੇ ਪ੍ਰਸ਼ਾਸਨ ਦੇ ਵੱਲੋਂ ਗੋਲਕ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਜਾਂਦੀ ਹੈ?
ਹਾਂਜੀ, ਇਹ ਜੀ ਆਪਣਾ 2023 ਦੀ ਹੈ ਜੀ, ਆਪਣਾ ਜਦੋਂ ਚੋਣ ਹੋਈ ਸੀ ਸਰਬਸੰਮਤੀ ਨਾਲ 2023 ਚ ਸਤੰਬਰ ਮਹੀਨੇ 'ਚ, ਤਾਂ ਸਰਬ ਸੰਗਤ ਨੇ ਮੈਨੂੰ ਚੁਣਿਆ ਉਸ ਟਾਈਮ ਪ੍ਰਧਾਨਗੀ 'ਚ, ਅਤੇ ਉਸ ਟਾਈਮ ਤੋਂ ਹੀ ਇਹਨਾਂ ਨੇ ਆਪਣੇ ਭਾਈ ਤੋਂ ਸਰੋਪਾ ਪਵਾ ਕੇ ਆਪ ਪ੍ਰਧਾਨ ਬਣ ਗਏ। ਉਸ ਟਾਈਮ ਮੈਨੂੰ ਸਰਬ ਸੰਗਤ ਨੇ ਚੁਣਿਆ, ਮੇਰਾ ਕੋਈ ਪਰਿਵਾਰਕ ਮੈਂਬਰ ਉੱਥੇ ਮੌਜੂਦ ਨਹੀਂ ਸੀ। ਉਹ ਤੋਂ ਬਾਅਦ ਪੁਰਾਣੇ ਪ੍ਰਧਾਨ ਹਰਜਿੰਦਰ ਸਿੰਘ ਸੀ, ਉਹਨਾਂ ਨੇ ਮੈਨੂੰ ਚਾਰਜ ਦਿੱਤਾ। ਜਿੱਦਾਂ ਜਿੱਦਾਂ ਚੱਲਦੇ ਰਹੇ ਕੰਮ ਉਹਨਾਂ 'ਚ ਉਹਨਾਂ ਨੇ ਮੈਨੂੰ ਪ੍ਰਧਾਨ ਤੋਂ ਚਾਬੀਆਂ ਸੌਂਪੀਆਂ, ਸਾਰਾ ਪ੍ਰਧਾਨ ਇਹਦਾ ਜੋ ਕਾਰਜਕਾਰ ਹੈ ਸਾਰਾ ਮੇਰੇ ਹੈਂਡ ਦਿੱਤਾ। ਗੋਲਕ ਦੀ ਚਾਬੀਆਂ, ਵੱਡੀ ਗੋਲਕ ਦੀਆਂ, ਅਕਾਊਂਟ, ਬੈਂਕ ਖਾਤੇ ਸਭ ਕੁਛ ਮੇਰੇ ਨਾਂ 'ਤੇ ਕਰਾਤੇ। ਔਰ ਸ਼ੁਰੂ ਤੋਂ ਹੀ 1988 ਤੋਂ ਇਹ ਕਮੇਟੀ ਆਪਣੀ ਚੱਲਦੀ ਆ ਰਹੀ ਹੈ, ਰਜਿਸਟ੍ਰੇਸ਼ਨ ਸੁਸਾਇਟੀ ਗੁਰਦੁਆਰਾ ਬੜ ਸਾਹਿਬ, ਜਿਹਦੇ ਵਿੱਚ ਸਰਦਾਰ ਗਰਜਾ ਸਿੰਘ ਆਪ ਵੀ ਪ੍ਰਧਾਨ ਰਿਹਾ ਉਸ ਟਾਈਮ ਅਤੇ ਰਜਿਸਟਰਡ ਹੈ 1988 89 ਤੋਂ, ਅਤੇ ਉਸ ਦੇ ਵਿੱਚ ਉਹਨਾਂ ਨੇ ਆਪ ਵੀ ਭੂਮਿਕਾ ਨਿਭਾਈ ਹੈ ਬਤੌਰ ਪ੍ਰਧਾਨ। ਉਹ ਤੋਂ ਬਾਅਦ ਜੀ ਇਹ ਜਿੱਦਾਂ ਜਿੱਦਾਂ ਕੰਮ ਗੁਰੂ ਘਰ ਦਾ ਹੁੰਦਾ ਰਿਹਾ, ਉਸ ਅਨੁਸਾਰ ਉਸ ਰਜਿਸਟਰ ਲੱਗਿਆ ਹੋਇਆ ਸਾਡੇ ਕੋਲ, ਮੇਨਟੇਨ ਹੋਇਆ ਹੋਇਆ ਸ਼ੁਰੂ ਤੋਂ ਹੀ। ਉਹਦੇ ਵਿੱਚ ਜਿੱਦਾਂ ਜਿੱਦਾਂ ਪ੍ਰਧਾਨ ਚੇਂਜ ਹੋਈ ਗਏ, ਉਹਨਾਂ ਨੇ ਆਪਣੇ ਸਾਰੇ ਕੰਮ ਕਾਰਜ ਉਹਨਾਂ ਵਿੱਚ ਕੀਤੇ ਨੇ। ਉਹਨਾਂ ਵਿੱਚ ਹੀ ਮੈਨੂੰ ਵੀ ਸੰਗਤ ਨੇ ਸੇਵਾ ਦੇ ਦਿੱਤੀ ਹੈ ਜੀ ਇਹ, ਅਤੇ ਉਸ ਰਜਿਸਟਰ ਦੇ ਵਿੱਚ ਵਿੱਚ ਆਪਣਾ ਵੀ ਐਂਟਰੀ ਹੋਈ ਅਤੇ ਉਸ ਹਿਸਾਬ ਨਾਲ ਅਸੀਂ ਪ੍ਰਧਾਨ ਦੇ ਅਹੁਦੇ 'ਤੇ ਹੋਏ ਨੇ।
ਪਹਿਲਾਂ ਵੀ ਪ੍ਰਧਾਨ ਬਣਦੇ ਰਹੇ ਹੋ ਤੁਸੀਂ?
ਨਹੀਂ ਜੀ, ਮੈਂ ਪਹਿਲੀ ਵਾਰ ਬਣਿਆ ਸੀ। ਉਹ ਆਪ ਸੀ 1988 90 'ਚ ਉਹਨਾਂ ਨੇ ਪ੍ਰਧਾਨਗੀ ਉਹਨਾਂ ਕੋਲ ਸੀ ਉਸ ਟਾਈਮ।
ਜਦੋਂ ਪ੍ਰਧਾਨ ਦੀ ਚੋਣ ਹੋਣ ਨੂੰ ਲੈ ਕੇ ਸੰਗਤ ਦੇ ਨਾਲ ਗੱਲਬਾਤ ਹੁੰਦੀ ਜਾਂ ਸੰਗਤ ਦੇ ਸੁਝਾਅ ਆਉਂਦੇ ਆ, ਤੁਹਾਡੇ ਮਨ ਦੇ ਵਿੱਚ ਇਹ ਭਾਵਨਾ ਸੀ ਕਿ ਪ੍ਰਧਾਨਗੀ ਦੀ ਲਾਲਸਾ ਰੱਖਦੇ ਸੀ ਤੁਸੀਂ ਕਿ ਮੈਂ ਪ੍ਰਧਾਨ ਬਣਨਾ, ਜਾਂ ਸੰਗਤ ਵੱਲੋਂ ਬਣਾਇਆ ਜਾਂਦਾ ਹੈ?
ਨਹੀਂ, ਸੰਗਤ ਵੱਲੋਂ ਬਣਾਇਆ ਜਾਂਦਾ, ਮੇਰੇ ਕੋਲ ਕੋਈ ਉਹ ਨਹੀਂ ਸੀ। ਪਰ ਪਹਿਲਾਂ ਮੈਂ ਕਮੇਟੀ 'ਚ ਐਜ਼ ਅ ਕੈਸ਼ੀਅਰ ਵੀ ਰਿਹਾ ਨਾਲ ਹਰਜਿੰਦਰ ਸਿੰਘ ਪੱਪੀ ਨਾਲ, ਬਤੌਰ ਕੈਸ਼ੀਅਰ ਵੀ ਆਪਾਂ ਕੰਮ ਕੀਤਾ।
ਤੇ ਇਲੈਕਸ਼ਨ ਹੋਣ ਤੋਂ ਪਹਿਲਾਂ ਜਾਂ ਸਿਲੈਕਸ਼ਨ ਹੁੰਦੀ ਹੈ, ਇਸ ਤੋਂ ਪਹਿਲਾਂ ਜਿਹੜਾ ਧੜਾ ਪ੍ਰਧਾਨਗੀ ਦੇ ਵਿਰੋਧ ਦੇ ਵਿੱਚ ਖੜਿਆ ਹੈ, ਪ੍ਰਧਾਨਗੀ ਦਾ ਦਾਅਵੇਦਾਰ ਬਣਦਾ ਹੈ, ਉਹਨਾਂ ਦੇ ਵੱਲੋਂ ਵੀ ਕੋਈ ਵਿਚਾਰ ਸੰਗਤ ਦੇ ਸਨਮੁਖ ਰੱਖੇ ਗਏ ਕਿ ਅਸੀਂ ਪ੍ਰਧਾਨ ਬਣਨਾ ਚਾਹੁੰਦੇ ਹਾਂ, ਜਾਂ ਉਸ ਸਮੇਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ?
ਅਤੇ ਉਹ ਤੋਂ ਬਾਅਦ ਨਹੀਂ, ਉਸ ਸਮੇਂ ਹੀ ਹੋਈ ਜਿਸ ਟਾਈਮ ਰੱਖਿਆ ਗਿਆ ਸੀ ਇਹ। ਉਸ ਟਾਈਮ ਮੈਂ ਕਹਿੰਦਾ ਮੈਨੂੰ ਸੇਵਾ ਦਿਓ, ਮੈਂ ਕਰਨੀ ਹੈ ਸੇਵਾ। ਅਤੇ ਪਿੰਡ ਵਾਸੀਆਂ ਨੇ ਫਿਰ ਮੈਨੂੰ ਉਸ ਕੋਈ ਇੱਥੇ ਇਲੈਕਸ਼ਨ ਤਾਂ ਹੁੰਦੇ ਨਹੀਂ ਜੀ, ਸਰਬਸੰਮਤੀ ਨਾਲ ਜਿੱਦਾਂ ਹੱਥ ਖੜ੍ਹੇ ਕੀਤੇ ਆ ਅਤੇ ਉਸ ਹਿਸਾਬ ਨਾਲ ਸੰਗਤ ਨੇ ਚੁਣ ਲਿਆ ਮੈਨੂੰ। ਬਸ ਇਸ 'ਤੇ ਫਿਰ ਆਪ ਸਰੋਪਾ ਪਾ ਕੇ ਚਲੇ ਗਏ, ਕਹਿੰਦਾ ਮੈਂ ਪ੍ਰਧਾਨ ਹਾਂ। ਬਸ ਇਹ ਤੋਂ ਬਾਅਦ ਤਾਂ ਹੋਰ ਉਹ ਤੋਂ ਬਾਅਦ ਫਿਰ ਉਹ ਹਰ ਪ੍ਰੋਗਰਾਮ 'ਚ ਸੰਗਰਾਂਦ ਕਰਨੀ ਅਸੀਂ, ਉਹਨਾਂ ਨੇ ਨਵੀਂ ਵੱਖਰੀ ਕਮੇਟੀ ਰਜਿਸਟ੍ਰੇਸ਼ਨ ਕਰਾ ਲਈ। ਇੱਕ ਰਜਿਸਟ੍ਰੇਸ਼ਨ ਨਵੀਂ ਵੱਖਰੀ ਕਮੇਟੀ ਬਣਾਈ, ਉਹਦੇ ਵਿੱਚ ਆਪ ਪ੍ਰਧਾਨ ਬਣ ਗਏ, ਬਾਕੀ ਉਹਨਾਂ ਦੇ ਮੈਂਬਰ ਬਣ ਗਏ, ਇੱਕ ਉਸੀ ਸੇਮ ਨੇਮ ਦੀ ਗੁਰਦੁਆਰਾ ਬੜ ਸਾਹਿਬ ਦੀ। ਨਾ ਉਹਨਾਂ ਕੋਲ ਕੋਈ ਚਾਬੀਆਂ ਸੀ, ਇਸ ਕਰਕੇ ਉਹਨਾਂ ਨੇ ਫਿਰ ਕਟਰ ਨਾਲ ਆਪਣੇ ਜਿੰਦੇ ਲਾਏ ਜੀ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਦੇ ਵਿੱਚ ਗੋਲਕ ਨੂੰ ਤੋੜਨ ਵਾਸਤੇ ਕਟਰਾਂ ਦੇ ਨਾਲ ਜਿੰਦਰੇ ਭੰਨੇ ਜਾਂਦੇ ਆ।
ਹਾਂਜੀ ਹਾਂਜੀ, ਜਿੰਦਰੇ ਭੰਨੇ ਸੀ। ਉਹਦੀ ਬਿਲਕੁਲ ਵੀਡੀਓ ਵੀ ਵਾਇਰਲ ਹੋਈ ਹੈ, PTC news ਨੇ ਵੀ ਕੀਤੀ ਹੈ ਅਤੇ ਹੋਰ ਚੈਨਲਾਂ 'ਚ ਵੀ ਆਈ ਹੈ। ਪਰ ਸਰਕਾਰ ਨੇ ਉਹ ਤੋਂ ਇਲਾਵਾ ਜਿਹੜੇ ਇਹਨਾਂ ਨੇ ਜਿੰਦਰੇ ਵੱਢੇ ਨੇ, ਉਹ ਤੋਂ ਇਲਾਵਾ ਸਾਡੇ ਅੰਡਰਗਰਾਊਂਡ ਜਿਹੜੀ ਚਾਬੀਆਂ ਨੇ ਉਹ ਸਾਡੇ ਕੋਲ ਸੀ। ਉੱਪਰ ਵਾਲੇ ਵੱਢ ਗਏ, ਥੱਲੇ ਵਾਲੇ ਰਹਿ ਗਏ। ਉਸ ਟਾਈਮ ਕਟਰ ਚਲਾਉਂਦੇ ਹੋਏ ਜੇ ਕੋਈ ਦੁਰਘਟਨਾ ਵਾਪਰ ਜਾਣੀ ਫਿਰ ਇਹਨਾਂ ਨੇ ਸਾਡੇ ਗਲ ਪਾ ਦੇਣੀ ਸੀ। ਉਹ 'ਚੋਂ ਚੰਗਿਆਰੀਆਂ ਵੀ ਨਿਕਲ ਰਹੀ ਸੀ, ਗੁਰੂ ਸਾਹਿਬ ਦੀ ਬੇਅਦਬੀ ਕਰ ਰਹੇ ਸੀ ਉਹ ਇਸ ਟਾਈਮ।
ਜਿਹੜੀ ਗੋਲਕ ਨੂੰ ਗਰੀਬ ਦਾ ਮੂੰਹ ਕਿਹਾ ਜਾਂਦਾ ਏ, ਫਿਰ ਉਸੇ ਗੋਲਕ ਦੇ ਉੱਪਰ ਪ੍ਰਧਾਨਗੀ ਦੀ ਲਾਲਸਾ ਰੱਖਣ ਵਾਲੇ ਫਿਰ ਅਜਿਹੇ ਲੋਕਾਂ ਦੇ ਵੱਲੋਂ ਡਾਕੇ ਮਾਰੇ ਜਾ ਰਹੇ ਆ।
ਹਾਂਜੀ, ਬਿਲਕੁਲ ਡਾਕੇ ਮਾਰੇ ਜਾ ਰਹੇ ਜੀ, ਇਹ 'ਚ ਕੋਈ ਸ਼ੋਅ ਹੈ ਨਹੀਂ ਕੋਈ ਸ਼ੱਕ, ਕਿਉਂਕਿ ਜੇ ਸੇਵਾ ਮਿਲੀ ਹੈ ਤਾਂ ਸੇਵਾ ਕਰਨ ਤੋਂ 3 ਸਾਲ ਦੀ ਸੇਵਾ ਸੀ, 3 ਸਾਲ ਤੋਂ ਬਾਅਦ ਫੇਰ ਕਰ ਲੈਂਦੇ ਸੇਵਾ ਜੇ ਸੰਗਤ ਚੁਣਦੀ ਉਹਨਾਂ ਨੂੰ।
ਜਦੋਂ ਸੰਗਤ ਨੇ ਪ੍ਰਧਾਨ ਚੁਣਿਆ ਨਹੀਂ ਤੇ ਫਿਰ ਕਿਸੇ ਵੀ ਅਜਿਹੇ ਸ਼ਖਸ ਦੇ ਕੋਲੇ, ਚਾਹੇ ਉਹ ਪਹਿਲਾਂ ਵੀ ਪ੍ਰਧਾਨ ਰਿਹਾ ਹੋਵੇ, ਤੇ ਪਾਵਰ ਨਹੀਂ ਰਹਿ ਜਾਂਦੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧਕ ਕਮੇਟੀ ਦੀ ਗੈਰ ਮੌਜੂਦਗੀ ਦੇ ਵਿੱਚ ਇਸ ਤਰ੍ਹਾਂ ਜਿੰਦਰੇ ਭੰਨੇ ਜਾਣ, ਤੇ ਇੱਕ ਤਰ੍ਹਾਂ ਦੇ ਨਾਲ ਇਹ ਚੋਰੀ ਦਾ ਮਾਮਲਾ ਬਣਦਾ ਏ। ਤੇ ਪ੍ਰਸ਼ਾਸਨ ਨੇ ਕੋਈ ਧਾਰਾਵਾਂ ਦੇ ਤਹਿਤ ਕੋਈ ਮੁਕੱਦਮਾ ਦਰਜ ਕੀਤਾ ਇਸ ਮਾਮਲੇ ਦੇ ਵਿੱਚ?
ਹਾਂਜੀ, ਮੁਕੱਦਮਾ ਬਹੁਤ ਮੁਸ਼ਕਿਲ ਨਾਲ ਦਰਜ ਕੀਤਾ ਸੰਗਤ ਦੇ ਵਿਰੋਧ ਕਾਰਨ। ਉਸ ਟਾਈਮ ਬਹੁਤ ਦਬਾਅ ਸੀ ਸਰਕਾਰ ਦਾ, ਕਿਉਂਕਿ ਆਮ ਆਦਮੀ ਪਾਰਟੀ ਨਾਲ ਹੀ ਰਿਲੇਟਿਡ ਨੇ, ਪੋਲੀਟੀਕਲ ਪ੍ਰੈਸ਼ਰ ਸੀ।
ਪੋਲੀਟੀਕਲ ਪ੍ਰੈਸ਼ਰ ਹੈ।
ਹਾਂਜੀ, ਅਤੇ ਫਿਰ ਉਹਨਾਂ 'ਤੇ ਪਰਚਾ ਬੜੀ ਹਲਕੀ ਧਾਰਾਵਾਂ ਲਾ ਕੇ ਦੇ ਦਿੱਤੀ, ਸਾਡੇ 'ਤੇ ਵੀ ਉਲਟਾ ਪਰਚਾ ਦੇ ਦਿੱਤਾ 751 ਦਾ। ਵੀ ਅਸੀਂ ਤਾਂ ਬਲਕਿ ਉਹਦਾ ਸਾਡਾ ਕੋਈ ਦੋਸ਼ ਵੀ ਨਹੀਂ ਸੀ, ਅਸੀਂ ਤਾਂ ਸਿਰਫ ਕੰਪਲੇਂਟ ਕਰੀ ਸੀ ਵੀ ਇਹਨਾਂ ਨੇ ਤਾਲੇ ਤੋੜੇ, ਸਾਨੂੰ ਸੇਵਾਦਾਰਾਂ ਦਾ ਫੋਨ ਆਇਆ ਵੀ ਇਹਨਾਂ ਨੇ ਤਾਲੇ ਵੱਢ ਕੇ ਆਪਣੇ ਲਗਾ ਦਿੱਤੇ।
ਜਿਹੜਾ 751 ਦਾ ਤੁਹਾਡੇ ਤੇ ਪਰਚਾ ਦਿੱਤਾ ਜਾਂਦਾ ਹੈ, ਕਿ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਤਕਰਾਰ ਹੋਇਆ ਸੀ ਤੁਹਾਡਾ?
ਕੋਈ ਤਕਰਾਰ ਨਹੀਂ ਸਰ, ਅਸੀਂ ਤਾਂ ਸਿਰਫ ਇਹੀ ਕੰਪਲੇਂਟ ਕਰੀ ਸੀ ਵੀ ਇਹਨਾਂ ਨੇ ਤਾਲੇ ਵੱਢੇ, ਉਹ ਤੋਂ ਬਾਅਦ ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਥੋੜ੍ਹੀ ਬਹੁਤੀ ਦੇਖੋ ਆ ਕੇ ਹੁੰਦੀ ਹੈ ਵੀ ਤਾਲਾ ਕਿਉਂ ਵੱਢਿਆ ਤੁਸੀਂ ਨਾ, ਉਹਦੇ ਪਿੱਛੇ ਸਾਡੇ 'ਤੇ ਵੀ ਪਰਚਾ ਦਿੱਤਾ ਸਰਕਾਰ ਨੇ।
ਤੁਹਾਡਾ ਦੋਨਾਂ ਧਿਰਾਂ ਦੇ ਉੱਪਰ ਦੋਸ਼ ਲੱਗਦੇ ਨੇ ਕਿ ਇੱਕ ਧਿਰ ਹੈ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਹੈ ਤੇ ਦੂਜੇ ਧਿਰ ਜਿਹੜੀ ਬੀਜੇਪੀ ਦੀ ਖਾਸਮ ਖਾਸ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਵੀ ਫਿਰ ਅਜਿਹੀਆਂ ਸਿਆਸੀ ਧਿਰਾਂ ਦੀ ਸਹਿ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਨਹੀਂ, ਬੀਜੇਪੀ ਨਾਲ ਕੋਈ ਤਾਲੁਕਾਤ ਨਹੀਂ, ਮੇਰੇ ਕੋਈ ਪਾਰਟੀ ਨਾਲ ਤਾਲੁਕਾਤ ਨਹੀਂ ਹੈ ਜੀ, ਨਹੀਂ। ਬਾਕੀ ਸੇਵਾ ਪੱਖੋਂ ਜੋ ਵੀ ਸੇਵਾ ਨਿਭਾ ਸਕਦਾ, ਚਾਹੇ ਬੀਜੇਪੀ ਵਾਲਾ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਕਾਂਗਰਸੀ ਹੋਵੇ, ਉਹ ਤਾਂ ਆਪਣੀ ਸੇਵਾ ਹੈ, ਜਿਹਨੇ ਸੇਵਾ ਨਿਭਾਉਣੀ ਹੈ, ਉਹਦੇ 'ਤੇ ਕੋਈ ਲਿਖਿਆ ਨਹੀਂ ਹੁੰਦਾ ਬੀਜੇਪੀ ਵਾਲਾ ਇਹ ਕੋਈ ਅਕਾਲੀ ਹੈ ਕਾਂਗਰਸ। ਜਦੋਂ ਕਿਸੇ ਨਾਲ ਧੱਕਾ ਹੋਵੇ, ਗੁਰੂ ਘਰ ਨਾਲ ਧੱਕਾ ਹੋ ਰਿਹਾ, ਉਸ ਟਾਈਮ ਤਾਂ ਖੜ੍ਹਨਾ ਹੀ ਪੈਂਦਾ ਨਾ ਕਿਸੇ ਨਾ ਕਿਸੇ ਨੂੰ। ਉਸ ਬਤੌਰ ਇਹੀ ਇਸ ਕਰਕੇ ਉਹ ਲਾਈ ਜਾਂਦੇ ਵੀ ਇਹ ਬੀਜੇਪੀ ਤੋਂ ਨੇ, ਇਹ ਕਾਂਗਰਸ ਤੋਂ ਨੇ।
ਪਿਛਲੇ ਦਿਨਾਂ ਦੇ ਵਿੱਚ ਇੱਕ ਇਹ ਵੀ ਖਾਸ ਗੱਲ ਚਰਚਾ ਦੇ ਵਿੱਚ ਰਹੀ ਹੈ ਕਿ ਇੱਥੇ ਇੱਕ ਗੁਰਸਿੱਖ ਨੌਜਵਾਨ ਸੀ, ਉਸ ਗੁਰਸਿੱਖ ਨੌਜਵਾਨ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਿ ਦੇ ਉੱਪਰ ਭਈਆਂ ਦੇ ਕੋਲੋਂ ਕੁੱਟ ਪਵਾਈ ਜਾਂਦੀ ਹੈ, ਉਹਦਾ ਸਿਰ ਭੰਨਿਆ ਜਾਂਦਾ ਹੈ, ਬਹੁਤ ਸਾਰੀਆਂ ਚੋਟ ਲੱਗਣ ਤੋਂ ਬਾਅਦ ਹਸਪੀਟਲ ਦੇ ਵਿੱਚ ਉਸ ਨੌਜਵਾਨ ਨੂੰ ਐਡਮਿਟ ਕਰਵਾਉਣਾ ਪੈਂਦਾ ਆ।
ਹਾਂਜੀ, ਉਹ ਪਤਾ ਕੀ ਗੱਲ ਹੈ ਸੀ, ਬਾਹਰ ਰੇਹੜੀਆਂ ਲੱਗਦੀਆਂ ਨੇ ਇੱਥੇ ਗੁਰੂ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ, ਉਹਨੂੰ ਹਟਾਉਣ ਵਾਸਤੇ ਸਾਡੇ ਗੁਰੂ ਸਾਹਿਬ ਦੇ ਇੱਥੇ ਗੁਰਦੁਆਰਾ ਸਾਹਿਬ ਦੇ ਇੱਕ ਸੇਵਾਦਾਰ ਨੇ ਭਾਈ ਜਸਦੀਪ ਸਿੰਘ ਜੀ, ਉਹ ਸੇਵਾ ਨਿਭਾਉਂਦੇ ਨੇ ਫਰੀ, ਆਪਣੀ ਸੇਵਾ ਫਰੀ ਹੁੰਦੀ ਹੈ ਜੀ, ਨਾ ਕੋਈ ਮੈਂਬਰ ਹੈ ਗੁਰਦੁਆਰਾ ਸਾਹਿਬ ਦਾ, ਨਾ ਕੋਈ ਰੱਖਿਆ ਹੋਇਆ ਉਹਨੂੰ। ਉਹ ਤੋਂ ਬਾਅਦ ਉਹ ਸੇਵਾ ਨਿਭਾ ਰਹੇ ਸੀ। ਸ਼ਾਮ ਨੂੰ ਕੀ ਹੋਇਆ, ਇੱਥੇ ਕੁਲਫੀ ਵਾਲਾ ਇੱਕ ਆਪਣਾ ਭਾਈ, ਇਹ ਕੁਲਫੀਆਂ ਵਾਲਾ ਕੰਮ ਕਰਦੇ ਨੇ, ਉਹ ਸਰਦਾਰ ਨੇ, ਪੰਜਾਬੀ ਨੇ ਉਹ, ਉਹਨਾਂ ਨੂੰ ਇਹ ਭਈਆ ਨੇ ਇਕੱਠੇ 25-30 ਬੰਦੇ ਇਕੱਠੇ ਹੋ ਕੇ ਸ਼ਹਿ 'ਤੇ, ਪਿੱਛੇ ਸ਼ਹਿ ਸੀ ਉਹਨਾਂ ਦੇ, ਉਹਨੂੰ ਤੰਗ ਕਰ ਰਹੇ ਸੀ ਅਤੇ ਵਿਚਾਰਾ ਕੋਈ ਵਿੱਚ ਪ੍ਰੋਪਰਟੀ ਦਾ ਕੰਮ ਕਰਦਾ ਇੱਥੇ, ਉਹਦਾ ਨਾਮ ਰਾਜਵੀਰ ਹੈ, ਗੁਰਜੀਤ ਸਿੰਘ ਮੈਨੂੰ ਲੱਗਦਾ ਨਾਮ ਉਹਦਾ, ਜਿਹਦਾ ਸਿਰ ਪਟਿਆ ਸੀ। ਉਹਨੇ ਵਿੱਚ ਆ ਕੇ ਉਹਨੂੰ ਛੁਡਾਉਣਾ ਚਾਹਿਆ ਤਾਂ 10, 10:30 ਵਜੇ ਦੀ ਗੱਲ ਹੈ ਰਾਤ ਦੀ ਇਹ। ਉਸ ਟਾਈਮ ਤਾਂ ਸਾਰੇ ਆਪਣੇ ਘਰ ਹੀ ਹੁੰਦੇ ਆ ਜੀ, ਗੇਟ ਤੋਂ ਬਾਹਰ ਦੀ ਗੱਲ ਹੈ ਜੀ ਇਹ, ਗੇਟ 'ਤੇ ਸਾਹਮਣੇ ਗੇਟ 'ਤੇ। ਤਾਂ ਉਸ ਟਾਈਮ ਉਹਨੂੰ ਛੁਡਾਉਣਾ ਚਾਹਿਆ ਤਾਂ ਉਹਦੇ ਸਿਰ 'ਤੇ ਉਹਨਾਂ ਨੇ ਟੰਗ ਉਹ ਰੋਡ ਰੂਡ ਮਾਰੀ, ਉਹਦੇ ਟਾਂਕੇ ਲੱਗੇ 13-14, ਅਤੇ ਕਿਰਚ ਵੀ ਮਾਰਨੀ ਚਾਹੀਏ, ਕਿਰਚ ਵੱਜਣੀ ਸੀ, ਉਹ ਬਚਾਅ ਹੋ ਗਿਆ ਉਹਦਾ। ਅਤੇ ਉਹਨੇ ਫਿਰ ਮੈਡੀਕਲ ਕਰਾਇਆ 32 ਸੈਕਟਰ ਜਾ ਕੇ, 16 'ਚ ਨਹੀਂ ਹੋਇਆ, 32 'ਚ ਹੋਇਆ, MRR ਕਟਾਈ, ਉਹਦੇ ਬਾਅਦ ਪਰਚਾ ਹੋਇਆ ਜੀ ਉਹਤੇ।
ਤੁਸੀਂ ਮੌਜੂਦਾ ਸਮੇਂ ਦੇ ਵਿੱਚ ਪ੍ਰਧਾਨ ਹੋ, ਸੰਗਤ ਦੇ ਵੱਲੋਂ ਤੁਹਾਡੀ ਸਿਲੈਕਸ਼ਨ ਕੀਤੀ ਜਾਂਦੀ ਹੈ, ਲੰਬੇ ਸਮੇਂ ਤੋਂ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਹੋ, ਤੇ ਇੱਕ ਗੱਲ ਤੁਹਾਡੇ ਧਿਆਨ ਦੇ ਵਿੱਚ ਇਹ ਵੀ ਹੋਵੇਗੀ ਕਿ ਕੁਝ ਧਿਰਾਂ ਦੇ ਵੱਲੋਂ ਅਜਿਹੇ ਦੋਸ਼ ਵੀ ਲਗਾਏ ਜਾ ਰਹੇ ਨੇ ਕਿ ਇੱਕ ਅਜਿਹੀ ਧਿਰ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਭਈਆਂ ਦੇ ਕੋਲੋਂ ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਦੁਕਾਨਾਂ ਲਗਾਉਣ ਨੂੰ ਲੈ ਕੇ ਪੈਸੇ ਲੈਂਦੀ ਆ।
ਹਾਂਜੀ, ਦੇਖੋ ਇਹ ਤਾਂ ਦੇਖੋ ਹੁਣ ਆਪਾਂ ਪੈਸੇ ਸ਼ੋਅ ਤਾਂ ਨਹੀਂ ਕਰ ਸਕਦੇ ਵੀ ਪੈਸੇ ਕਿੱਦਾਂ ਲੈ ਰਹੀ ਹੈ, ਲੇਕਿਨ ਸ਼ਾਇਦ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਦੀ ਹੈ ਹੀ ਹੈ, ਇਸ ਕਰਕੇ ਉਹਨਾਂ ਦੇ ਹੌਸਲੇ ਬੁਲੰਦ ਨੇ। ਇਹ ਤਾਂ ਹੁਣ ਦੇਖੋ ਮੈਟਰ ਦੂਜਾ, ਹੁਣ ਅਸੀਂ ਕੀ ਕਹਿ ਸਕਦੇ ਹਾਂ ਇਹਦੇ ਬਾਰੇ, ਕੁਛ ਅਸੀਂ ਕਹਿ ਨਹੀਂ ਸਕਦੇ। ਇਹ ਮੈਟਰ ਸਾਨੂੰ ਹੁਣ ਪੈਸੇ ਦਾ ਨਹੀਂ ਹੈਗਾ, ਸਰਕਾਰ ਮਿਲੀ ਭੁਗਤ ਹੈ। ਜਿਹੜੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਹੋਵੇ ਤਾਂ ਚੰਡੀਗੜ੍ਹ ਪ੍ਰਸ਼ਾਸਨ ਵੱਲ ਭੱਜ ਜਾਂਦੇ ਨੇ, ਪੰਜਾਬ ਵਾਲੇ ਹਟਾਉਂਦੇ ਆ ਪੰਜਾਬ ਵਾਲਿਆਂ ਨੂੰ, ਪਿੱਛੇ ਧੱਕਾ ਮੁੱਕੀ ਹੋਈ ਹੈ ਨਾ, ਪ੍ਰਸ਼ਾਸਨ ਨੇ ਹਟਾਉਣਾ ਚਾਹਿਆ ਉਸ ਟਾਈਮ ਵੀ, ਪਿੱਛੇ ਸ਼ਹਿ ਮਿਲ ਜਾਂਦੀ ਹੈ ਇਹਨਾਂ ਨੂੰ।
ਸੰਗਤ ਕਹਿੰਦੀ ਅਸੀਂ ਬੱਚਿਆਂ ਦੇ ਸਮੇਤ, ਪਰਿਵਾਰਾਂ ਦੇ ਸਮੇਤ ਗੁਰੂ ਘਰ ਦੇ ਵਿੱਚ ਸੇਵਾ ਕਰਨ ਵਾਸਤੇ, ਨਮਸਕਾਰ ਕਰਨ ਵਾਸਤੇ ਆਉਣਾ ਹੁੰਦਾ ਏ, ਤੇ ਬਈਏ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਬਾਹਰ-ਬਾਹਰ ਪਾਨ ਖਾ ਕੇ, ਸਿਗਰਟਾਂ ਪੀ ਕੇ ਥੁੱਕਦੇ ਨਜ਼ਰ ਆਉਂਦੇ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ ਇਹ। ਪਰ ਇਹ 'ਤੇ ਜਦੋਂ ਹਟਾਉਣ ਜਾਂਦੇ ਆ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਈਏ, ਉਹ ਝੂਠੀ ਕੰਪਲੇਂਟਾਂ ਦੇ ਦਿੰਦੇ ਨੇ ਭਈਏ।
ਜਿਹੜੇ ਦੂਜੇ ਪ੍ਰਵਾਸੀ ਨੇ ਉਹ ਝੂਠੀ ਕੰਪਲੇਂਟਾਂ ਦੇ ਦਿੰਦੇ ਨੇ ਥਾਣੇ 'ਚ, ਉਹਨਾਂ ਨੂੰ ਹਟਾਉਣ ਵੀ ਨਾ ਹਟਾਇਆ ਜਾਵੇ।
ਉਹਨਾਂ ਦੀ ਜ਼ਿਆਦਾ ਸੁਣਵਾਈ ਹੈ?
ਹਾਂਜੀ, ਸੁਣਵਾਈ ਹੁੰਦੀ ਹੈ ਜੀ, ਉਹਦੀ ਜ਼ਿਆਦਾ ਸੁਣਵਾਈ ਹੋ ਰਹੀ ਹੈ। ਹਾਂ, ਜਿੱਦਾਂ ਹੁਣ ਜਸਦੀਪ ਸਿੰਘ ਸੇਵਾ ਨਿਭਾ ਰਿਹਾ ਹੈ, ਉਹਦੇ ਖਿਲਾਫ ਵੀ ਉਹਦੀ ਵੀ ਕੰਪਲੇਂਟ ਦਿੱਤੀ ਗਈ ਉੱਥੇ 11 ਵਾਲੇ ਥਾਣੇ 'ਚ ਦਿੱਤੀ ਗਈ ਚੰਡੀਗੜ੍ਹ, ਜੋ ਕਿ ਮੁੰਡਾ ਉਸ ਆਪਣਾ ਪਰਚੇ 'ਚ ਨਾਮਜ਼ਦ ਸੀ, ਉਹਦਾ ਨਾਮ ਸੀ ਨਿਰੰਜਨ, ਜਿਹਨੇ ਮੁੰਡੇ ਦੇ ਟਾਂਕੇ ਸਿਰ 'ਤੇ ਟਾਂਕੇ ਲੱਗੇ ਹੈ, ਉਹਨਾਂ ਵਿੱਚ ਸ਼ਾਮਿਲ ਸੀ ਉਹ ਮੁੰਡਾ। ਉਸੀ ਨੇ ਕੰਪਲੇਂਟ ਦਿੱਤੀ, ਉਹਨੂੰ ਸਿਰਫ ਫੜ ਕੇ ਉਹ ਇੱਥੇ ਗੁਰਦੁਆਰਾ ਸਾਹਿਬ ਗੇਟ ਦੇ ਕੋਲ ਲੈ ਕੇ ਆਇਆ ਸੀ ਵੀ ਪੁਲਿਸ ਨੂੰ ਇਹਨੂੰ ਅਰੈਸਟ ਕਰਾਇਆ ਜਾਵੇ। ਅਤੇ ਉੱਥੋਂ ਅਰੈਸਟ ਕੀ ਕਰਾਉਣਾ, ਉੱਥੋਂ ਉਹਨੂੰ ਉਹਨਾਂ ਦੇ ਘਰ ਦੇ ਮੈਂਬਰ ਕੋਈ ਲੈ ਗਿਆ ਉਹਨੂੰ ਛੁਡਾ ਕੇ ਜਦੇ, ਕੋਈ ਉਹਨੂੰ ਹੱਥਾਪਾਈ ਨਹੀਂ ਹੋਈ, ਕੁਛ ਨਹੀਂ। ਮੁੜ ਕੇ ਉਹ ਸ਼ਾਮ ਨੂੰ ਆਪਣਾ ਉਹਨੇ ਮੈਡੀਕਲ ਕਰਾ ਲਿਆ, MLR ਕਟਾਈ ਉਹਨੇ, ਜਾ ਕੇ 16 ਸੈਕਟਰ ਦਾਖਲ ਹੋ ਗਿਆ। ਸਵੇਰੇ ਉਹਨੂੰ 11 ਸੈਕਟਰ ਤੋਂ ਫੋਨ ਆਇਆ ਵੀ ਭਾਈ ਜਸਦੀਪ ਸਿੰਘ ਵੀ ਤੁਸੀਂ ਉਹਨੂੰ ਮਾਰਿਆ ਬਹੁਤ ਬੁਰੀ ਤਰ੍ਹਾਂ, ਜਦ ਕਿ ਉਸ ਟਾਈਮ ਉਹ ਸਾਡੇ ਸਾਹਮਣੇ ਗਿਆ, ਬਿਲਕੁਲ ਠੀਕ ਠਾਕ ਸੀ ਉਹ।
ਬਿਲਕੁਲ। ਸੰਗਤ ਦੇ ਵਿੱਚ ਕੁਝ ਬੀਬੀਆਂ ਵੀ ਨੇ ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਕੇ ਆਈਆਂ ਨੇ। ਬੀਬੀ ਜੀ, ਕੀ ਨਾਮ ਹੈ ਤੁਹਾਡਾ?
ਪ੍ਰੀਤਮ ਕੌਰ।
ਕਿਵੇਂ ਦੇਖਦੇ ਹੋ ਜੀ, ਤੁਸੀਂ ਗੁਰੂ ਘਰ ਦੇ ਵਿੱਚ ਆਉਂਦੇ ਹੋ, ਸ਼ਰਧਾ ਭਾਵਨਾ ਦੇ ਨਾਲ ਆ ਕੇ ਸੇਵਾ ਕਰਦੇ ਹੋ, ਬਾਣੀ ਪੜ੍ਹਦੇ ਹੋ, ਨਮਸਕਾਰ ਕਰਦੇ ਹੋ, ਤੇ ਜਿਹੜਾ ਹਾਲ ਦੇ ਵਿੱਚ ਕਿਤੇ ਨਾ ਕਿਤੇ ਸੰਗਤ ਵਾਸਤੇ ਮੰਦਭਾਗਾ ਮੈਸੇਜ ਆ ਰਿਹਾ ਹੈ, ਤੁਹਾਡੇ ਪੁਆਇੰਟ ਆਫ View ਤੋਂ ਕਿਸ ਤਰ੍ਹਾਂ ਦੇਖਿਆ ਜਾਵੇ?
ਸਾਰਾ ਹੀ ਗਲਤ ਹੋ ਰਿਹਾ। ਅਸੀਂ ਕਦੇ ਦੇਖਿਆ ਹੀ ਨਹੀਂ ਇਹ ਹਾਲ ਜਿਹੜਾ ਹੁਣ ਹੋ ਰਿਹਾ। ਆਈਦਾ ਸੀ, ਇੰਨੀ ਉਮਰ ਹੋ ਗਈ, ਮੈਂ ਵੀ 80-82 ਸਾਲ ਦੀ ਹੋ ਗਈ, ਕਦੇ ਲੜਾਈ ਨਹੀਂ ਦੇਖੀ ਕਿ ਝਗੜਾ ਨਹੀਂ। ਆਉਂਦੇ ਸੀ, ਪਾਠ ਹੋਇਆ, ਹੁਕਮਨਾਮਾ ਲਿਆ, ਅਰਦਾਸਾਂ ਹੋਈਆਂ, ਭਾਈ ਸਾਹਿਬ ਨੇ ਕਰਨਾ, ਅਸੀਂ ਵੀ ਕਰਨਾ ਅਤੇ ਘਰ ਨੂੰ ਤੁਰ ਜਾਣਾ ਬੜੀ ਖੁਸ਼ੀ ਖੁਸ਼ੀ ਨਾਲ। ਹੁਣ ਉੱਦਣ ਤੋਂ ਜਿੱਦਣ ਤੋਂ ਇਹ ਇਲੈਕਸ਼ਨ ਹੋਈ ਹੈ, ਉੱਦਣ ਤੋਂ ਹੀ ਪਤਾ ਨਹੀਂ ਇਹਨਾਂ ਨੂੰ ਕਿ ਚੱਲ ਤੂੰ ਬਣ ਪ੍ਰਧਾਨ, ਪ੍ਰਧਾਨ ਬੇਟਾ ਇਹ ਨਹੀਂ ਬਣਦਾ, ਇਹ ਮੁੰਡਾ ਬਣਾਇਆ ਗਿਆ ਪ੍ਰਧਾਨ।
ਸਤਨਾਮ ਸਿੰਘ।
ਸੰਗਤ, ਹਾਂ, ਸੰਗਤ ਨੇ ਬਣਾਇਆ। ਮਿੰਦੇ ਖੜ੍ਹੇ ਆ ਸਾਰੇ ਬਣਾਉਣ ਵਾਲੇ, ਇਹ ਦੂਰ ਨਹੀਂ ਹੈਗੇ। ਅਤੇ ਜਿਹੜਾ ਤੁਸੀਂ ਉੱਦਣ ਕਹਿੰਦੇ ਹੋ ਵੀ ਇਹ ਮਾਰਪੀਟ ਹੋਈ ਹੈ, ਆਹ ਜਿਹੜਾ ਮੁੰਡਾ ਲੈ ਗਏ ਆ ਛਡਾ ਕੇ, ਆਹ ਬੀਬੀ ਦੇ ਕੋਲ ਖੜ੍ਹਾ ਸੀ, ਜਿਹਨੂੰ ਧੱਕੇ ਨਾਲ ਜਾ ਕੇ ਇੱਥੋਂ ਕੱਟ ਕੁੱਟ ਕੇ ਹੋਸਪਿਟਲ ਪਾਇਆ। ਕੀ ਤੁਸੀਂ ਚੰਗਾ ਸਮਝਦੇ ਹੋ? ਪੱਗਾਂ ਬੰਨ੍ਹ ਕੇ ਗੁਰੂ ਘਰ ਆਉਂਦੇ ਹੋ, ਫਿਰ ਸਾਥ ਤੁਸੀਂ ਕਿਹਦਾ ਦਿੰਦੇ ਹੋ? ਤੁਹਾਡੇ ਕੋਹੜ ਫੁੱਟੂ ਆ ਕਿ ਨਹੀਂ ਫੁੱਟੂ? ਕਿੱਥੇ ਜਾਓਗੇ ਤੁਸੀਂ? ਤੁਹਾਡੀ ਜ਼ਮੀਰ ਇੰਨੀ ਮਰ ਚੁੱਕੀ, ਤੁਸੀਂ ਜਮਾਂ ਹੀ ਰਹਿ ਗਏ ਵੀ ਇੱਥੇ ਆ ਕੇ ਇੰਨੇ ਗਲਤ ਕੰਮ ਕਰੋ। ਇੱਕ ਰੋਣ ਆਉਂਦਾ ਮੈਨੂੰ। ਉੱਦਣ ਅਟੈਕ ਹੋਇਆ ਸੀ ਗੁਰਦੁਆਰਾ ਸਾਹਿਬ ਵਿੱਚ, ਜਿੱਦਣ ਤਾਲੇ ਤੋੜੇ ਆ, ਮੈਨੂੰ ਪਤਾ ਲੱਗਿਆ ਵੀ ਤਾਲਾ ਤੋੜਿਆ ਗਿਆ। ਮੈਂ ਵੀ ਆਈ ਇੱਥੇ, ਇੰਨਾ ਰੌਲਾ ਰੱਪਾ, ਜਿਨ੍ਹਾਂ ਨੇ ਤਾਲੇ ਤੋੜੇ ਉਹਨਾਂ ਦੇ ਛੋਟੇ ਛੋਟੇ ਮੁੰਡੇ ਵੀ ਭੱਜ ਭੱਜ ਆਉਂਦੇ ਸੀ। ਸਾਰਾ ਕੁਛ ਗਲਤ ਹੈ, ਠੀਕ ਤਾਂ ਕੁਛ ਨਹੀਂ ਹੈਗਾ। ਜਿਹੜੇ ਸੇਵਾ ਕਰ ਰਹੇ ਉਹ ਕਰ ਰਹੇ ਹੈ, ਉਹ ਪਿਆਰ ਨਾਲ ਉਸ ਤਰ੍ਹਾਂ ਹੀ ਸੇਵਾ ਕਰ ਰਹੇ, ਤਨਖਾਹਾਂ ਵੀ ਦੇ ਰਹੇ, ਕੰਮ ਵੀ ਚਲਾ ਰਹੇ, ਫੰਕਸ਼ਨ ਵੀ ਕਰ ਰਹੇ ਹੈ, ਡਰਾਮੇ ਨਹੀਂ ਕਰ ਰਹੇ।
ਜਿਹੜੀ ਧਿਰ ਦੇ ਕੋਲੇ ਕੋਈ ਪਾਵਰ ਹੀ ਨਹੀਂ, ਫਿਰ ਉਹ CCTV ਕੈਮਰੇ ਪ੍ਰਾਈਵੇਟ ਤੌਰ ਤੇ ਕਿਵੇਂ ਲਾ ਸਕਦੀ ਆ?
ਉਹਨੇ ਲਾ ਕੇ ਵੀ ਉਹੀ ਤਾਂ ਗੱਲ ਹੈ, ਅਸੀਂ ਮਰੇ ਹੋਏ ਹਾਂ, ਉਹਨਾਂ ਦੇ ਨਾਲ ਸਰਕਾਰਾਂ ਹੈ, ਅਸੀਂ ਕਿਤੇ ਨਹੀਂ ਜਾਣਾ। ਸਾਡੇ ਤਾਂ ਸੁਣਵਾਈ ਗੁਰੂ ਸਾਹਿਬ ਕੋਲ ਹੈ, ਅਸੀਂ ਉੱਥੇ ਹੀ ਅਰਦਾਸ ਕਰਦੇ, ਮਹਾਰਾਜ ਤੂੰ ਹੀ ਕਰਨਾ ਸਾਡਾ ਜੋ ਕੁਛ ਕਰਨਾ।
ਕਿਹਾ ਵੀ ਇਹ ਗਲਤ ਹੈ। ਆਪਣੇ ਘਰੇ ਤੁਸੀਂ ਬੈਠ ਕੇ ਕੈਮਰੇ, ਇਹ ਕੈਮਰਾ ਨਹੀਂ ਹੈ, ਤੁਸੀਂ ਲੋਕਾਂ ਦਾ ਉਹ ਦੇਖਦੇ ਹੋ ਹੈ ਨਾ ਵੀ ਕੋਈ ਜਨਾਨੀ ਕਿਵੇਂ ਗੋਡੇ ਕਰਕੇ ਟੇਕਦੀ ਹੈ, ਕਿਸੇ ਦਾ ਕਮੀਜ਼ ਚੜ੍ਹ ਗਿਆ, ਕਿਸੇ ਦਾ ਕੁਛ ਹੋ ਗਿਆ। ਅਸੀਂ ਮਰੇ ਹੋਏ ਹਾਂ, ਮਰੇ ਹੋਏ। ਕਰ ਸਕਦੇ ਨਹੀਂ, ਲੜ ਨਹੀਂ ਸਕਦੇ। ਉਹ ਲੜਨ ਵਾਲੇ ਆ, ਅਸੀਂ ਲੜ ਨਹੀਂ ਸਕਦੇ। ਬੰਦੇ ਵੀ ਉਹਨਾਂ ਨਾਲ ਇਹੋ ਜਿਹੇ ਰਲ ਗਏ। ਠੀਕ ਹੈ, ਮੈਂ ਤਾਂ ਇੰਨਾ ਹੀ ਕਹੂੰਗੀ, ਜੋ ਕੁਛ ਹੋ ਰਿਹਾ ਗਲਤ ਹੋ ਰਿਹਾ। ਸਾਡੇ ਜਿਹੜੀਆਂ ਤਾਕਤਾਂ ਪ੍ਰਸ਼ਾਸਨ ਹੈ ਉਹ ਨਾਲ ਰਲਦੀਆਂ ਤਾਂ ਇਹ ਗਲਤ ਕੰਮ ਹੁੰਦੇ, ਨਹੀਂ ਹੋ ਨਹੀਂ ਸਕਦੇ।
ਬਿਲਕੁਲ। ਇੱਧਰ ਵੀ ਸੰਗਤ ਦੇ ਵਿੱਚੋਂ ਕੁਝ ਨੌਜਵਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਭਾਈ ਸਾਹਿਬ, ਕਿਵੇਂ ਦੇਖਿਆ ਜਾਵੇ ਸੰਗਤ ਦੇ ਵਿੱਚੋਂ ਰੋਜ਼ਾਨਾ ਰੂਟੀਨ ਬਣੀ ਹੋਈ ਹੈ, ਸੰਗਤ ਆਉਂਦੀ ਹੈ ਗੁਰੂ ਘਰ ਦੇ ਵਿੱਚ, ਨਮਸਕਾਰ ਹੁੰਦੀ ਹੈ ਤੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਜਾਂਦਾ ਹੈ, ਕਿਵੇਂ ਦੇਖਦੇ ਹੋ ਜੀ ਸਮੁੱਚੇ ਘਟਨਾਕ੍ਰਮ ਨੂੰ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਮੌਜੂਦਾ MC ward number 12 ਤੋਂ ਹੈ, ਅਵਤਾਰ ਸਿੰਘ। ਸਰ, ਜਿਹੜੇ ਗੁਰਦੁਆਰਾ ਸਾਹਿਬ ਦੇ ਮੂਹਰੇ ਰੇਹੜੀਆਂ ਲੱਗੀਆਂ ਹੋਈਆਂ ਸੀ, ਮੈਂ ਆਪਣੇ MC ਦੇ ਨਾਤੇ ਇਸ ਰੇਹੜੀਆਂ ਖੜ੍ਹਨ ਤੋਂ ਹਟਾਈਆਂ। ਇਹ ਗਰਜਾ ਸਿੰਘ ਐਂਡ ਪਾਰਟੀ ਮੌਜੂਦਾ ਆਮ ਪਾਰਟੀ ਦੇ ਬੰਦੇ ਨੇ। ਇਹਨਾਂ ਨੇ ਆਪਣੀ ਮੌਜੂਦਾ ਵਿੱਚ ਆਪਣੇ ਜ਼ੋਰ ਨਾਲ, ਹਿੱਕ ਦੇ ਜ਼ੋਰ ਨਾਲ ਆਪਣੇ ਗੁਰਦੁਆਰਾ ਸਾਹਿਬ ਦੇ ਲਾਗੇ ਲਾਗੇ ਸਾਰੀਆਂ ਰੇਹੜੀਆਂ ਫਿਰ ਦੁਬਾਰੇ ਲਗਾ ਰਹੇ ਹੈ। ਮੈਂ ਥੋੜ੍ਹਾ ਦਿਨ ਆਪਣੇ ਕੰਮ ਹੋਣ ਦੇ ਨਾਤੇ ਮੈਂ ਬਾਹਰ ਸੀ। ਇਹਨਾਂ ਨੇ ਮੌਕਾ ਚੱਕ ਕੇ ਉਰੇ ਕੁਲਫੀ ਵਾਲੇ ਸਿੱਖ ਸੰਗਤ ਆਪਣਾ ਪ੍ਰਚਾਰ ਕੰਮ ਕਰਨ ਵਾਸਤੇ ਉਰੇ ਰੇਹੜੀ ਲਾਉਂਦੀ ਸੀ। ਇਹਨਾਂ ਨੇ ਉਸ ਹਿਸਾਬ ਨਾਲ ਉਸ ਬੰਦੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਕੁਦਰਤੀ ਉਹ ਮੁੰਡਾ ਰਾਜਵੀਰ, ਜੋ ਕੁਦਰਤੀ ਉਹਨਾਂ ਦੇਖਿਆ ਵੀ ਸਿੱਖ ਨਾਲ ਇਹ ਧੱਕਾ ਹੋ ਰਿਹਾ, ਉਸਨੇ ਉਸ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਇਹਦੀ ਮਦਦ ਕਰਾਂ ਵੀ ਇਹਨੂੰ ਕੁੱਟ ਕੇ। ਉਹਨਾਂ ਨੇ ਮੌਕਾ ਉਹ ਬੰਦੇ ਨੂੰ ਛੱਡ ਕੇ ਰਾਜਵੀਰ 'ਤੇ ਹਮਲਾ ਕਰਤਾ। ਉਸ ਨੂੰ ਬੜੇ ਕਟਾਈ ਕੀਤੀ, ਉਹਦੇ ਕਿਰਚ ਮਾਰੀ, ਉਹਦੇ ਟਾਂਕੇ ਲੱਗੇ, ਉਹਨੂੰ ਮੈਡੀਕਲ ਕਰਵਾਇਆ। ਫਿਰ ਵੀ ਐਡੀ ਅਪਰੋਚ ਕੀਤੀ, ਸਰਕਾਰ ਨੇ ਉਹ 'ਤੇ ਪਰਚਾ ਨਹੀਂ ਹੋਣ ਦਿੱਤਾ। ਫਿਰ ਸਾਡੇ ਮੁਤਬਰੇ ਬੰਦਿਆਂ ਨੇ ਇਕੱਠੇ ਹੋ ਕੇ ਆਪਣਾ ਇਕੱਠ ਕਰਕੇ ਥਾਣੇ ਗਏ। ਥਾਣੇ ਜਾ ਕੇ ਉੱਥੇ ਰਿਕੁਐਸਟ ਕੀਤੀ SHO ਸਾਹਿਬ ਨੂੰ ਵੀ ਜੇ ਤੁਸੀਂ ਪਰਚਾ ਦਿੰਦੇ ਹੈ ਤਾਂ ਅਸੀਂ ਸ਼ਾਂਤੀ ਨਾਲ ਬੈਠ ਕੇ ਗੱਲ ਕਰਦੇ ਹਾਂ, ਜੇ ਨਹੀਂ ਤੁਸੀਂ ਦਿੰਦੇ ਅਸੀਂ ਉਰੇ ਧਰਨਾ ਲਾਉਣਾ। ਜਦ ਪ੍ਰਸ਼ਾਸਨ ਨੇ ਦੇਖਿਆ ਵੀ ਗੱਲ ਇੱਥੇ ਤੱਕ ਪਹੁੰਚ ਗਈ ਤਾਂ ਉਹਨਾਂ ਨੇ ਚੱਕ ਕੇ ਉਹ ਪਰਚਾ ਦੇ ਦਿੱਤਾ। ਇਹ ਜਿੰਨੇ ਵੀ ਰੇਹੜੀ ਮੁਲਾਜ਼ਮ ਹੈ, ਜਿੰਨੇ ਰੇਹੜੀਆਂ ਵਾਲੇ ਹੈ, ਸਾਰੇ ਇਹਨਾਂ ਦੇ ਕਿਰਾਏ 'ਤੇ ਹੈ। ਸਾਰੀ ਫੁੱਲ ਸਪੋਰਟ ਇਹ ਕਰ ਰਹੇ ਪਿੱਛੋਂ। ਜਿਸ ਬੰਦੇ ਦੇ ਅਟੈਕ ਕਰਾਉਣਾ, ਇਹਨਾਂ ਨੇ ਆਪ ਗੱਲ ਕਰਕੇ ਇਸ ਬੰਦੇ ਅਟੈਕ ਕਰਾਉਣਾ। ਜਿੰਨੇ ਵੀ ਇਹ ਆਪਣੇ ਆਪ ਦੇ ਨੇਤਾ ਦੇ ਮੁਰਲੇ ਹੈ, ਸਾਰੇ ਇਹਨਾਂ ਤੋਂ ਪੈਸੇ ਲੈ ਰਹੇ ਹੈ। ਮੈਂ ਗੱਲ ਖੁੱਲ੍ਹ ਕੇ ਕਹਿੰਦਾ, ਕੋਈ ਮੈਨੂੰ ਕੋਈ ਉਹ ਨਹੀਂ ਹੈਗਾ। ਮੈਂ ਗੱਲ ਕਲੀਅਰ ਕਰਾਂ, ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਪੈਸੇ ਲੈ ਰਹੇ ਨੇ, ਇਹ ਸਾਰੇ ਇਹਨਾਂ ਨੇ ਆਪਣੇ ਦਰਵਾਜ਼ਿਆਂ ਮੂਹਰੇ ਰੇਹੜੀਆਂ ਲਾਈਆਂ ਹੋਈਆਂ, ਹੁਣ ਤੋਂ ਮਹੀਨਾ ਲੈਂਦੇ ਆ।
ਇੰਨੀ ਪਬਲਿਕ ਜਿਹੜੀ ਰੇਹੜੀ ਲੱਗੀ ਹੋਈ ਹੈ, ਕਿਉਂ ਲੱਗੀ ਹੋਈ? ਇਸੀ ਕਰਕੇ ਲੱਗੀ ਹੈ। ਨਹੀਂ ਆਪਣੇ ਗੁਰਦੁਆਰਾ ਸਾਹਿਬ ਦੇ ਮੈਂ ਹੁਣੇ ਕਰਕੇ ਆਇਆ, ਮੇਰੇ ਇੱਕ ਕਹਿਣ 'ਤੇ ਸਾਰੀਆਂ ਰੇਹੜੀਆਂ ਸਾਈਡ ਹੋ ਗਈਆਂ। ਇਹਨਾਂ ਨੇ ਇੰਨੀ ਉਰੇ ਹਕੂਮਤ ਜਮਾਈ ਹੋਈ ਹੈ, ਜਿਸ ਮਰਜ਼ੀ ਇੰਨਾ ਗਦਰ ਪਾਉਣਾ ਸਾਰਾ ਇਹਨਾਂ ਨੇ ਪਾਉਣਾ। ਹੁਣ 4 ਤਰੀਕ ਨੂੰ ਫੇਰ ਲੜਾਈ ਹੋਈ ਹੈ ਪਾਣੀ ਵਾਲੀ ਟੈਂਕੀ 'ਤੇ, ਉਹ ਮੁੰਡਿਆਂ ਦੇ ਦੋਵਾਂ ਦਾ ਸਿਰਾਂ 'ਚ ਲੱਗੇ ਟੱਕ ਮਾਰੇ ਹੈ। ਉੱਥੇ ਵੀ ਆਮ ਪਾਰਟੀ ਵਾਲੀ ਪੂਰੀ ਗੱਡ ਕੇ ਸਪੋਰਟ ਕਰ ਰਹੇ ਹੈ, ਇਹ ਫੈਮਿਲੀ ਪੂਰੀ ਗੱਡ ਕੇ ਸਪੋਰਟ ਕਰ ਰਹੀ ਹੈ। ਸਾਨੂੰ ਸਾਰੀ ਗੱਲਾਂ ਦਾ ਪਤਾ। ਚਲੋ ਮਹਾਰਾਜ ਟਾਈਮ ਦੇਗਾ, ਸਭ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇੱਥੇ ਆਉਣਾ।
ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪੋਲਿਟਿਕਸ ਖੇਡੀ ਜਾ ਰਹੀ ਹੈ ਫਿਰ?
ਪੂਰੀ ਪੂਰੀ ਪੋਲਿਟਿਕਸ ਹੈ ਜੀ, ਬਹੁਤ ਜ਼ਿਆਦਾ। ਮੇਰੇ 'ਤੇ ਹੀ ਪਰਚਾ ਹੋਇਆ 57 ਦਾ, ਮੇਰੇ 'ਤੇ ਪਰਚਾ, ਮੌਜੂਦਾ MC। ਮੈਨੂੰ ਪ੍ਰਧਾਨ ਜੀ ਨੇ ਟੈਲੀਫੋਨ, ਮੈਂ ਮਰੀਜ਼ ਹਾਂ, ਮੇਰੀ PGI ਤੋਂ ਦਵਾਈ ਚੱਲ ਰਹੀ ਹੈ। ਪ੍ਰਧਾਨ ਜੀ ਨੇ ਮੈਨੂੰ ਟੈਲੀਫੋਨ ਕਰਿਆ, ਮੈਂ ਮੌਜੂਦਾ ਆਇਆ, ਬਿਮਾਰ ਚੱਲ ਰਿਹਾ ਸੀ ਮੈਂ, ਫਿਰ ਵੀ ਇਹਨਾਂ ਨੇ ਮੇਰੇ 'ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਵੀ ਅਵਤਾਰ ਸਿੰਘ ਨੂੰ ਉਰੇ 'ਤੇ ਭਜਾਓ ਤਾਂ ਆਪਾਂ ਕਬਜ਼ਾ ਕਰਦੇ ਹਾਂ। ਪਰ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਮੈਨੂੰ ਇੰਨਾ ਬੁੱਧ ਮੱਤ ਦਿੱਤੀ, ਮਹਾਰਾਜ ਨੇ ਮੈਨੂੰ ਇੰਨਾ ਸਮਰਥਨ ਦਿੱਤਾ, ਮੈਂ ਨਾਲ ਉੱਥੇ ਇਹਨਾਂ ਦੇ ਬੱਚਿਆਂ ਦੇ ਨਾਲ ਖੜ੍ਹਿਆ ਰਿਹਾ।
ਪ੍ਰਧਾਨਗੀ ਦੇ ਤਕਰਾਰ ਦੇ ਦੌਰਾਨ ਪ੍ਰਸ਼ਾਸਨ ਨੇ 145 ਲਾਤੀ ਤੇ ਗੋਲਕ ਆਪਣੇ ਕਬਜ਼ੇ ਦੇ ਵਿੱਚ ਲੈ ਲਈ। ਫਿਰ ਇੱਥੇ ਸੇਵਾਦਾਰਾਂ ਨੂੰ, ਗ੍ਰੰਥੀ ਸਿੰਘਾਂ ਨੂੰ ਤਨਖਾਹਾਂ ਦਿੱਤੀਆਂ ਜਾਣੀਆਂ ਨੇ, ਗੁਰੂ ਘਰ ਦਾ ਲੰਗਰ ਦਾ ਪ੍ਰਬੰਧ ਚੱਲਣਾ ਹੈ, ਫਿਰ ਉਹਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕੀਤਾ ਜਾਊਗਾ? ਇਹਦਾ ਕੋਈ ਰੋਡ ਮੈਪ ਦੇ ਕੇ ਗਿਆ ਪ੍ਰਸ਼ਾਸਨ?
ਸਰ ਮੇਰੀ ਗੱਲ ਹੋਈ ਹੈ ਉਹਨਾਂ ਨਾਲ ਵੀ, ਉਹ ਕਹਿੰਦੇ ਵੀ ਆਪਾਂ ਗੋਲਕ ਨੂੰ ਆਪਾਂ ਪਹਿਲਾਂ ਆਪਣੇ ਇਹ 'ਚ, ਕਿਉਂਕਿ ਗੋਲਕ ਭਰੀ ਹੋਈ ਸੀ, 8-9 ਮਹੀਨੇ ਹੋ ਗਏ ਗੋਲਕ ਭਰੀ ਪਈ, ਸਾਨੂੰ ਵੀ ਆਪਣਾ ਡਰ ਸੀ ਵੀ ਕਦੋਂ ਇਹ 'ਤੇ ਲੁੱਟਮਾਰ ਹੋ ਜੇ, ਉਰੇ ਕੋਈ ਭਾਣਾ ਵਰਤੇ। ਸਾਡਾ ਪ੍ਰਧਾਨ ਜੀ ਆ ਸਤਨਾਮ ਸਿੰਘ ਜੀ, ਸਾਡਾ ਬੇਟਾ ਹੈ, ਵੀ ਉਹਤੇ ਦੋਸ਼ ਜਾਣਾ ਵੀ ਜਿੰਨਾ ਵੀ ਪ੍ਰਧਾਨਗੀ ਦੀ ਲੁੱਟਮਾਰ ਹੋਈ ਹੈ ਸਭ ਇਸ ਕਰਕੇ ਹੋਈ ਹੈ। ਸਾਨੂੰ ਆਪਣੇ ਘਰ ਤੋਂ ਵੀ ਇੰਨਾ ਡਰ ਸੀ ਵੀ ਉਰੇ ਗੁਰਦੁਆਰੇ 'ਚ ਇਹ ਵਾਪਰ ਨਾ ਜਾਏ। ਮਹਾਰਾਜ ਨੇ ਇੰਨੀ ਸੱਤਿਆ ਰੱਖੀ, ਪਰ ਗੋਲਕ ਨੂੰ ਮਹਾਰਾਜ ਨੇ ਉੱਧਰ ਉੱਧਰ ਨਹੀਂ ਹੋਣ ਦਿੱਤਾ। ਚਲੋ ਮਹਾਰਾਜ ਨੇ ਇੰਨੀ ਵੀ ਸੁੱਖ ਰੱਖੀ ਵੀ ਗੋਲਕ ਖੁੱਲ੍ਹ ਗਈ, ਗੋਲਕ ਖੁੱਲ੍ਹ ਗਈ। ਚਲੋ ਆਪਣੀ ਮੁਲਾਜ਼ਮਾਂ ਨਾਲ ਅਫਸਰ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ 1-2 ਦਿਨ 'ਚ ਬੈਠ ਕੇ ਆਪਾਂ ਉਹਦਾ ਸਰਕੂਲੇਸ਼ਨ ਬਣਾ ਕੇ ਤੁਹਾਨੂੰ ਸਾਰੀ ਰਿਪੋਰਟ ਦੇ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ ਬਿਲਕੁਲ, ਹਾਲ ਦੇ ਵਿੱਚ ਪ੍ਰਸ਼ਾਸਨ ਦੀ ਇਨਵੋਲਵਮੈਂਟ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਗੋਲਕ ਪ੍ਰਸ਼ਾਸਨ ਦੇ ਵੱਲੋਂ ਆਪਣੇ ਹਿਰਾਸਤ ਦੇ ਵਿੱਚ ਲਈ ਗਈ ਹੈ, ਔਰ ਇਸੇ ਨੂੰ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਵੀ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਦਖਲ ਅੰਦਾਜ਼ੀ ਆਪਣੀਆਂ ਨਲਾਇਕੀਆਂ ਕਰਕੇ ਕਰਵਾਈ ਜਾ ਰਹੀ ਹੈ। ਤੇ ਖਾਸ ਕਰ ਗੁਰਦੁਆਰਾ ਸਾਹਿਬ ਦੇ ਬਾਬਤ ਕੁਝ ਵਿਦਵਾਨ ਵੀਰਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਗੁਰੂ ਘਰ ਸ਼ੀਸ਼ੇ ਦੀ ਨਿਆਈਂ ਹੈ, ਜਿਹੜੇ ਲੋਕ ਜਿਸ ਤਰੀਕੇ ਦੀ ਭਾਵਨਾ ਲੈ ਕੇ ਆਉਂਦੇ ਹੈ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਗੁਰੂ ਘਰ ਦੇ ਵਿੱਚੋਂ ਵਾਪਸ ਜਾਣਾ ਪੈਂਦਾ ਏ। ਪਰ ਹਾਲ ਦੇ ਵਿੱਚ ਜੋ ਕੁਝ ਘਟਨਾਕ੍ਰਮ ਵਾਪਰਿਆ ਏ, ਇਹਦਾ ਜ਼ਿੰਮੇਦਾਰ ਕੌਣ ਹੈ, ਕਿਸ ਤਰੀਕੇ ਦੀ ਕੀ ਭੂਮਿਕਾ ਹੋਣੀ ਚਾਹੀਦੀ ਹੈ, ਇਹ ਵੀ ਭਵਿੱਖ ਦੇ।